ਹੁਣ ਸਾਰੇ ਪਿੰਡ ਨੇ ਸਰਬਸੰਮਤੀ ਕਰ ਲਈ। ਹੁਣ ਕੋਈ ਬੰਦਾ ਹੈ ਤੇ ਨਹੀਂ ਅੱਗੇ ਹੁਣ? ਠੀਕ ਹੈ। ਹੁਣ ਮੈਂਬਰ ਕਿਹੜੇ ਕਿਹੜੇ, ਉਹਨਾਂ ਨੂੰ ਅੱਗੇ ਲਿਆਓ।
ਉਹਦੇ ਲਾਗੇ ਆਓ, ਇਹ ਕਿਹੜਾ ਇਧਰ ਆ?
ਐਂਡ ਵਾਲਾ ਮੰਗ ਲਿਆ। ਚਲੋ, ਐਂਡ ਵਾਲਾ ਸਾਲ ਕਰ ਦਈਏ।
ਪਤਾ ਕੀ ਆ, ਕੋਈ ਨਹੀਂ, ਇਹ 4 ਸਾਲ ਇਹ ਸੇਵਾ ਕਰ ਲਏ, 1 ਸਾਲ ਕਰਨੀ ਸੇਵਾ ਹੀ ਆ।
ਚਲ, ਤੇ ਹੁਣ ਹੋਰ ਮੈਂਬਰ ਆਪਣੇ ਚਾਚੇ ਨੂੰ, ਇਹਨੂੰ ਫਿਰ ਇਹਦੀ ਡਿਊਟੀ ਮੈਂ ਹੀ ਲਾਉਂਗਾ। ਹੈਂ? ਓਕੇ। ਅੱਛਾ, ਚਲੋ ਆ ਜਾਓ। ਇਹ ਵੀ ਭੇਜ ਦੇ ਸਰ। ਆ ਗਏ, ਲਿਆਓ ਕਿਤੇ ਪਾਓ।
ਬੋਲੇ ਸੋ ਨਿਹਾਲ।
ਬੀਬੀਆਰਓ ਸਾਹਿਬ ਕਿੱਥੇ? ਠੀਕ ਆ, ਤੇ ਪਿੰਡ ਦੀ ਸੇਵਾ ਕਰ ਤੇ ਬਜ਼ੁਰਗਾਂ ਸਾਰਿਆਂ ਨੂੰ ਨਾਲ ਲੈ ਕੇ ਕੰਮ ਕਰ ਤੇ ਪਿੰਡ ਦੀ ਤਰੱਕੀ ਕਰ। ਠੀਕ ਹੈ, ਆ ਸਾਰਾ ਤੇਰਾ ਪਰਿਵਾਰ ਹੀ ਓ। ਠੀਕ ਆ, ਆ ਬਾਪੂ ਨੂੰ ਅੱਧੀ ਜ਼ਬਾਨ ਨਾਲ ਕਿਹਾ ਵੀ ਆਪਾਂ ਨਹੀਂ ਲੜਨੀ, ਸੱਤ ਵਚਨ, ਓਕੇ, ਠੀਕ ਆ। ਤੁਹਾਨੂੰ ਤੁਸੀਂ ਸਾਰੀ ਸਹਿਮਤੀ ਹੋ ਗਈ, ਬਹੁਤ ਵਧੀਆ, ਧੰਨਵਾਦ ਤੁਹਾਡਾ ਸਾਰਿਆਂ ਦਾ। ਨਹੀਂ, ਮੈਨੂੰ ਮਾਣ, ਮੈਨੂੰ ਮਾਣ ਆ, ਬਸ ਤਗੜੇ ਹੋ ਕੇ ਆਪਾਂ ਭਗਵੰਤ ਮਾਨ ਜੀ ਦੀ, ਅਰਵਿੰਦ ਕੇਜਰੀਵਾਲ ਜੀ ਦੀ ਲੜਾਈ ਲੜਨੀ। ਠੀਕ ਹੈ ਜੀ, ਇਨਕਲਾਬ ਜਿੰਦਾਬਾਦ। ਚਲੋ, ਧੰਨਵਾਦ, ਧੰਨਵਾਦ।
ਉਹਦਾ ਖਿਆਲ ਨਹੀਂ ਕੀਤਾ ਮੈਂਬਰਾਂ ਨੇ।
ਜੇ ਤੂੰ ਨਿਸ਼ਾਨ ਦੋ ਨਾ ਏਦਾਂ, ਹਾਂ। ਓਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਹੁਤ ਬਹੁਤ ਭਗਵੰਤ ਮਾਨ ਸਿੰਘ ਜੀ, ਆਪ ਜੀ ਸਰਕਾਰ ਦਾ ਧੰਨਵਾਦ ਕਰਦਾ ਹਾਂ। ਐਮਐਲਏ ਸ਼ੈਰੀ ਕਲਸੀ ਜੀ ਦਾ ਹਲਕਾ ਬਟਾਲਾ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਪਿੰਡ ਗ੍ਰਾਮ ਪੰਚਾਇਤ ਕੋਟਲੀ ਭਾਨ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੈ ਤੇ ਮੈਂ ਆਪਣੀ ਤਨਦੇਹੀ ਨਾਲ, ਪੂਰੀ ਇਮਾਨਦਾਰੀ ਨਾਲ ਕੰਮ ਕਰਾਂਗਾ ਜੀ। ਅੱਜ ਸਾਰੇ ਪਿੰਡ ਵਾਸੀਆਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੀ ਪਿੱਠ ਤੇ ਥਾਪੜਾ ਦੇ ਕੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੈ ਤੇ ਪਿੰਡ ਦੇ ਜਿੰਨੇ ਵੀ ਰਹਿੰਦੇ ਕੰਮ ਨੇ, ਜੋ ਚੱਲ ਰਹੇ ਨੇ, ਚਾਹੇ ਬਾਕੀ ਪੈਂਡਿੰਗ ਨੇ, ਉਹਨਾਂ ਨੂੰ ਵੀ ਇਮਾਨਦਾਰੀ ਦੇ ਨਾਲ ਕਰਾਂਗਾ। ਤੇ ਐਮਐਲਏ ਸਾਹਿਬ ਨੇ ਅੱਜ ਮੇਰੀ ਪਿੱਠ ਤੇ ਥਾਪੜਾ ਦਿੱਤਾ ਹੈ ਤੇ ਮੈਂ ਇਮਾਨਦਾਰੀ ਨਾਲ, ਤਨਦੇਹੀ ਨਾਲ ਆਪਣਾ ਫਰਜ਼ ਨਿਭਾਵਾਂਗਾ।
ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਬਟਾਲੇ ਹਲਕੇ ਵਿਖੇ ਪਿੰਡ ਕੋਟਲੀ ਭਾਨ ਸਿੰਘ ਵਿਖੇ ਸਰਬਸੰਮਤੀ ਹੋਈ ਹੈ ਔਰ ਸਰਬਸੰਮਤੀ ਨਾਲ ਸਾਰੇ ਪਿੰਡ ਵਾਸੀਆਂ ਨੇ ਆਪਣੇ ਕੰਮ ਕਰਨ ਵਾਲੇ ਆਗੂਆਂ ਨੂੰ ਜਿਹੜਾ ਫਤਵਾ ਦਿੱਤਾ ਹੈ। ਮੈਂ ਬਾਕੀਆਂ ਨੂੰ ਵੀ ਇਹੋ ਸੁਨੇਹਾ ਦੇਣਾ ਚਾਹੁੰਦਾ ਵਾਂ, ਧੜੇਬੰਦੀਆਂ ਤੋਂ ਉੱਠ ਕੇ ਜਿਹੜਾ ਪਿੰਡ ਦਾ ਵਿਕਾਸ ਕਰਨਾ ਚਾਹੁੰਦਾ ਹੈ, ਸਾਰੇ ਰਲ ਕੇ ਉਹਨਾਂ ਦਾ ਸਾਥ ਦਿਓ, ਤਾਂ ਜੋ ਕਿ ਆਪਣੇ ਪਿੰਡਾਂ ਦੀ ਨੁਹਾਰ ਬਦਲ ਸਕੇ, ਧੜੇਬੰਦੀਆਂ ਤੋਂ ਪਿੰਡ ਮੁਕਤ ਹੋ ਸਕੇ, ਜਿਹੜਾ ਕੰਮ ਵਾਲਾ ਬੰਦਾ ਉਹਨੂੰ ਲੋਕ ਅੱਗੇ ਲੈ ਕੇ ਆਉਣ। ਮੈਂ ਇਸ ਆਪਣੇ ਪਿੰਡ ਦੇ ਸਾਰੇ ਨਗਰ ਨੂੰ ਮੁਬਾਰਕਬਾਦ ਦਿੰਦਾ ਔਰ ਇਹਨਾਂ ਦੀ ਸੋਚ ਨੂੰ ਮੁਬਾਰਕਬਾਦ ਦਿੰਦਾ ਔਰ ਮੈਂ ਆਪਣੇ ਭਰਾ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੂੰ ਇਹਨਾਂ ਸਾਰੇ ਪਿੰਡ ਵਾਸੀਆਂ ਨੇ ਸਰਬਸੰਮਤੀ ਨਾਲ ਆਗੂ ਲਾਇਆ। ਬਹੁਤ ਬਹੁਤ ਧੰਨਵਾਦ ਜੀ।
ਬੋਲੇ।